ਜੀ ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਜੋ ਗੱਲ ਕਰਾਂਗੇ ਆਪਾਂ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਜੋ ਗੱਲ ਕਰਾਂਗੇ ਆਪਾਂ DGP ਗੌਰਵ ਯਾਦਵ ਦੀ, ਕਿਉਂਕਿ ਜੋ ਹੁਸ਼ਿਆਰਪੁਰ ਦੇ ਵਿੱਚ ਇੱਕ ASI ਦਾ 62 ਸਾਲਾਂ ਦੀ ਇੱਕ ਬਜ਼ੁਰਗ ਦਾ, ਕਿਉਂਕਿ ਜੋ ਗੋਲੀਆਂ ਮਾਰ ਕੇ ਸਿੱਧਾ ਮੰਨ ਲਓ ਕਤਲ ਕਰ ਦਿੱਤਾ ਗਿਆ। ਹੁਣ ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਤੇ ਜਾਂ ਆਮ ਲੋਕ ਆ, ਭਗਵੰਤ ਮਾਨ ਸੀਐਮ ਦਾ ਤੇ DGP ਗੌਰਵ ਯਾਦਵ ਦਾ ਤੇ ਮੰਨ ਲਓ ਡਿਸਮਿਸ ਕਹਿੰਦੇ ਆ ਭਗਵੰਤ ਮਾਨ ਸੀਐਮ ਨੂੰ ਵੀ ਸਰਟੀਫਿਕੇਟ ਮੰਗਦੇ ਆ, ਭਗਵੰਤ ਮਾਨ ਸੀਐਮ ਦਾ ਵੀ ਤਬਾਦਲਾ ਕਰਿਆ ਜਾਵੇ। ਜੇ ਗੱਲ ਕਰੀਏ DGP ਗੌਰਵ ਯਾਦਵ ਦੀ, DGP ਗੌਰਵ ਯਾਦਵ ਨੂੰ ਵੀ ਡਿਸਮਿਸ ਕਰਿਆ ਜਾਵੇ। ਜੇ ਗੱਲ ਕਰੀਏ ਆਪਾਂ ਬਿਕਰਮ ਸਿੰਘ ਮਜੀਠੀਆ ਦੀ, ਕਹਿੰਦਾ DGP ਗੌਰਵ ਯਾਦਵ, ਕਿਉਂਕਿ ਜੋ ਦੇਖੀਏ ਆਪਾਂ ਬਿਕਰਮ ਸਿੰਘ ਮਜੀਠੀਆ ਕਹਿੰਦਾ ਵੀ ਕੱਚੇ DGP ਆ ਇਹ ਤੇ ਪੱਕੇ DGP ਨੂੰ ਕਿਸੇ ਨੂੰ ਲਿਆਂਦਾ ਜਾਵੇ। ਜਿਹੜੇ ਮੰਨ ਲਓ ਪੰਜਾਬ ਦੇ ਵਿੱਚ ਹਾਦਸੇ ਹੋ ਰਹੇ ਆ, ਵੀ ਇਹ ਸਰਕਾਰ ਨਾ ਤਾਂ ਰੋਕ ਸਕਦੀ ਆ, ਨਾ DGP ਗੌਰਵ ਯਾਦਵ ਰੋਕ ਸਕਦਾ, ਵੀ ਕਿਸੇ DGP ਨੂੰ ਹੋਰ ਨਵੇਂ ਨੂੰ ਲਿਆ ਕੇ ਇਹਦੀ ਥਾਂ ਤੇ ਖੜ੍ਹਾਇਆ ਜਾਵੇ ਤੇ ਫੇਰ ਜਾ ਕੇ ਕਿਤੇ ਮੰਨ ਲਓ ਨੱਥ ਪਊਗੀ ਜਿਹੜੇ ਸਮਗਲਰ ਆ, ਕਿਉਂਕਿ ਗੁੰਡਾ ਗੈਂਗਸਟਰੀ ਜਿਹੜੀ ਪੰਜਾਬ ਦੇ ਵਿੱਚ ਵੱਧਦੀ ਤੁਰੀ ਜਾਂਦੀ ਆ। ਹੁਣ ਇੱਕ ਪਾਸੇ DGP ਗੌਰਵ ਯਾਦਵ ਦਾ ਤਬਾਦਲਾ ਚਾਹੁੰਦੀਆਂ ਵਿਰੋਧੀ ਪਾਰਟੀਆਂ, ਬਿਕਰਮ ਸਿੰਘ ਮਜੀਠੀਆ, ਅਕਾਲੀ ਦਲ ਨੇ ਕੀ ਆਖਿਆ? ਦੂਜਾ ਨੰਬਰ ਜੋ SBL Punjab ਦੇ ਵਿੱਚ, ਕਿਉਂਕਿ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜੋ ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਹੋਈ ਸੀ, ਭਗਵੰਤ ਮਾਨ ਸੀਐਮ ਨੇ ਆਖਿਆ ਸੀ ਆ, ਕਿਉਂਕਿ ਵਾਅਦਾ ਕਰਿਆ ਸੀ ਭਗਵੰਤ ਮਾਨ ਸੀਐਮ ਨੇ, ਕਿਉਂਕਿ ਦੇਖਿਆ ਜਾਵੇ ਪੰਜਾਬ ਦਾ ਪਾਣੀ ਆ, ਹਰਿਆਣੇ ਦਾ ਪਾਣੀ ਨਹੀਂ ਹੈਗਾ ਇਹ। ਭਗਵੰਤ ਮਾਨ ਸੀਐਮ ਨੇ ਹਰਿਆਣੇ ਨੂੰ ਐਲਾਨ ਕਰਤਾ ਸੀ SBL ਨਹਿਰ ਨੂੰ ਲੈ ਕੇ। ਇਹ ਬਹੁਤ ਵੱਡਾ ਮਾਮਲਾ, ਇੱਕ ਡੂੰਘੀ ਸਿਆਸਤ ਆ ਇਹ ਦੇਖੀਏ ਜਾਵੇ ਤਾਂ। ਜੇ ਹੁਣ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਕਹਿੰਦਾ ਹਾਈ ਕੋਰਟ ਦਾ ਹੁਕਮ ਵੀ ਆ ਜੇ, ਅਸੀਂ ਫੇਰ ਵੀ ਹਰਿਆਣੇ ਨੂੰ ਤੁਪਕਾ ਪਾਣੀ ਦਾ ਵੀ ਨਹੀਂ ਦਿੰਦੇ। ਜੇ ਹੁਣ ਗੱਲ ਕਰੀਏ DGP ਗੌਰਵ ਯਾਦਵ ਦੀ, ਆਮ ਲੋਕ ਜਿਹੜੇ ਵਿਰੋਧੀ ਪਾਰਟੀਆਂ DGP ਗੌਰਵ ਯਾਦਵ ਦਾ ਤਬਾਦਲਾ ਮੰਗ ਰਿਹਾ ਪੰਜਾਬ ਦੇ ਵਿੱਚ ਵੀ ਡਿਸਮਿਸ ਕਰ ਦਿੱਤਾ ਜਾਵੇ। ਜੇ ਗੱਲ ਕਰੀਏ ਭਗਵੰਤ ਮਾਨ ਸੀਐਮ ਦੀ, ਭਗਵੰਤ ਮਾਨ ਸੀਐਮ ਨੂੰ ਵੀ ਕਹਿੰਦੇ ਇਹ ਅਹੁਦੇ ਤੋਂ, ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਵੇ। ਬਿਕਰਮ ਸਿੰਘ ਮਜੀਠੀਆ, ਹੋਰ ਵਿਰੋਧੀ ਪਾਰਟੀਆਂ, ਆਮ ਲੋਕ ਕਹਿ ਰਹੇ ਆ। ਸੋ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਧੰਨਵਾਦ ਜੀ, ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਸੌਰੀ।